ਜੈ ਭਾਰਤ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਥੀਓ, ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ ਆਪਾਂ ਅੱਜ ਤੁਹਾਨੂੰ ਖੁਰਾਲਗੜ੍ਹ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਅੱਜ ਬਾਬੂ ਬੰਤਾ ਰਾਮ ਘੇੜਾ ਜੀ ਦੇ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸੋ ਸਤਿਗੁਰ ਮਹਾਰਾਜ ਜੀ ਦਾ ਗੁਣਗਾਨ ਕਲਾਕਾਰ ਕਰ ਰਿਹਾ, ਉਹ ਦੇਖਦੇ ਹਾਂ।
ਉਹਨਾਂ ਤੋਂ ਬਾਅਦ ਨਿਰਮਲ ਨਿੰਮਾ ਜੀ। ਸੋ ਬਹੁਤ ਹੀ ਸਤਿਕਾਰਯੋਗ ਨੇ ਸੰਗਤਾਂ, ਜਿਨ੍ਹਾਂ ਨੇ, ਕਿਉਂਕਿ ਕੱਲ੍ਹ ਤੋਂ ਸੰਗਤਾਂ ਇਸੇ ਤਰ੍ਹਾਂ, ਜਿਸ ਤਰ੍ਹਾਂ ਸੰਗਤਾਂ ਬੈਠੀਆਂ ਨੇ, ਇਸੇ ਤਰ੍ਹਾਂ ਪੰਡਾਲ ਭਰਿਆ ਸੀ। ਅੱਜ ਉਸ ਤੋਂ ਵੀ ਜ਼ਿਆਦਾ, ਕਿਉਂਕਿ 3 ਦਿਨ ਦਾ ਪ੍ਰੋਗਰਾਮ ਲਿਖਿਆ ਸੀ। ਮੇਰਾ ਖਿਆਲ ਹੈ ਕਿ ਅਗਲੀ ਵਾਰੀ ਬਾਬਾ ਜੀ ਨੂੰ ਬੇਨਤੀ ਕਰਨੀ ਪੈਣੀ ਹੈ, 5 ਦਿਨ ਦਾ ਕਰ ਦਿਓ, ਕਿਉਂਕਿ ਸੰਗਤ ਵੱਡੀ ਤਾਦਾਦ ਦੇ ਵਿੱਚ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੀ ਆ। ਔਰ ਬਹੁਤ ਹੀ ਸਤਿਕਾਰਯੋਗ ਨੇ ਜੋ JM7 entertainment channel YouTube, ਜੋ ਪੂਰੀ ਦੁਨੀਆ ਦੇ ਵਿੱਚ ਜੋ ਲਾਈਵ ਚੱਲ ਰਿਹਾ ਜਿਹਦਾ ਪ੍ਰੋਗਰਾਮ, ਬਹੁਤ ਸਤਿਕਾਰਯੋਗ ਨੇ ਗੁਰਬਖਸ਼ ਮਹੇ ਜੀ। ਗੁਰਬਖਸ਼ ਮਹੇ ਜੀ ਜੋ ਪੂਰੀ ਦੁਨੀਆ ਦੇ ਵਿੱਚ ਅੱਜ ਉਹਨਾਂ ਦਾ ਜੋ ਲਾਈਵ ਹੈ, ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਉਹ ਦੇਖ ਰਹੀਆਂ ਨੇ। ਚਮਾਰ ਬਾਰਡਰ ਤੋਂ, ਚਮਾਰ ਬਾਰਡਰ ਨੇ ਹਰੇਕ ਸਾਲ ਤਿੰਨ ਪ੍ਰੋਗਰਾਮ ਕਰਦੇ ਨੇ ਇਹ। ਤੇ ਸਤਿਗੁਰ ਰਵਿਦਾਸ ਮਹਾਰਾਜ ਦੇ ਪ੍ਰਗਟ ਦਿਵਸ ਤੇ ਔਰ ਵਿਸਾਖੀ ਦਾ ਜੋ ਅੰਮ੍ਰਿਤਧਾਰਾ ਪ੍ਰਗਟ ਦਿਵਸ ਹੈ, ਉਹਦਾ ਪੂਰਾ ਲਾਈਵ ਇੱਥੋਂ ਤੱਕ ਨਹੀਂ ਕਿ ਘੱਟ ਤੋਂ ਘੱਟ 10 ਕਿਲੋਮੀਟਰ ਦਾ ਏਰੀਆ, ਜੋ ਚਰਨ ਗੰਗਾ ਦਾ 10 ਕਿਲੋਮੀਟਰ ਦਾ ਏਰੀਆ ਪੂਰੀ ਉਹ ਲਾਈਵ ਕਰਕੇ ਦੁਨੀਆ ਦੇ ਵਿੱਚ ਦਿਖਾਉਂਦੇ ਨੇ। ਅਸੀਂ ਬਹੁਤ ਵਾਰੀ ਹੁਣ ਵੀ ਦੇਖਦੇ ਹਾਂ ਉਹਨਾਂ ਦਾ ਪ੍ਰੋਗਰਾਮ। ਮਿੱਤਰ ਸਾਹਿਬ ਦੀ ਜੋ ਚਮਾਰ ਬਾਰਡਰ ਤੋਂ ਉਹ ਚੈਨਲ ਹੈ ਇਹਨਾਂ ਦਾ। ਸੋ ਗੁਰਬਖਸ਼ ਮਹੇ ਜੀ ਜਿਨ੍ਹਾਂ ਦਾ ਬਹੁਤ ਵੱਡਾ ਔਰ ਆਲ ਇੰਡੀਆ ਆਲ ਧਰਮ ਮਿਸ਼ਨ ਦੇ ਸਾਡੇ ਪ੍ਰੈਸ ਸਕੱਤਰ ਵੀ ਨੇ ਭਾਰਤ ਦੇ, ਬਹੁਤ ਸਤਿਕਾਰਯੋਗ ਨੇ। ਸੋ ਮੈਂ ਬੇਨਤੀ ਕਰਾਂ ਬੂਟਾ ਕੋਹੇਨੂਰ ਜੀ ਨੂੰ, ਮਾਈਕ ਤੇ ਆਉਣ ਜੀ, ਬੂਟਾ ਕੋਹੇਨੂਰ ਜੀ।
ਤੁਹਾਨੂੰ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਦਿਖਾ ਰਹੇ ਨੇ। ਇਸ ਮੇਲੇ ਦੀ ਕਵਰੇਜ ਮੇਰੇ ਭਤੀਜਾ ਸਾਹਿਬ ਜਪਨੀਤ ਮਹੇ ਜੀ, ਸਿਮਰਨ ਸਿੰਮਾ ਜੀ, ਵੀਡੀਓ ਡਾਇਰੈਕਟਰ ਸਾਹਿਬ। ਸੋ ਇੱਕ ਵਾਰੀ ਤਾੜੀ ਲਾ ਦਿਓ ਖੁੱਲ੍ਹ ਕੇ। ਸੋ ਮੇਰੇ ਵੀਰ ਦੀਪਾ ਜੀ ਤੇ ਸਨੀ, ਜਿੱਥੇ ਮੇਰੀ ਆਵਾਜ਼ ਸੁਣਦੇ ਆ, ਸਟੇਜ ਤੇ ਆ ਜਾਓ ਭਾਜੀ।
ਬੱਲੇ ਬੱਲੇ।
ਸੋ ਸੰਤ ਬੰਤਾ ਰਾਮ ਜੀ, ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ ਹੈ, ਸੋ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ। ਬਾਬੂ ਮੰਗੂ ਰਾਮ ਜੀ, ਬੰਤਾ ਰਾਮ ਖੇੜਾ ਜੀ। ਸੋ ਸਿਆਣੇ ਕਹਿੰਦੇ, ਜਿਹਦਾ ਵਿਆਹ ਹੋਵੇ, ਉਹਦੀਆਂ ਘੋੜੀਆਂ ਗਾਣੀਆਂ ਚੰਗੀਆਂ ਲੱਗਦੀਆਂ ਨੇ। ਆਪਾਂ ਉਹਨਾਂ ਨੂੰ ਅੱਜ ਯਾਦ ਕਰਨਾ ਹੈ। ਆ ਜਾਓ ਜੀ, ਆ ਜਾਓ ਜੀ। ਦੀਪਾ ਜੀ, ਹਰਦੀਪ। ਉਸ ਤੋਂ ਪਹਿਲਾਂ ਚੰਦ ਲਾਈਨਾਂ ਸ਼ੇਰ ਦੀਆਂ ਨਜ਼ਰ ਕਰ ਰਿਹਾ। ਉਹ ਜਿਹੜੀ ਗਊ ਸ਼ੇਰ ਦੇ ਹੱਥ ਆ ਜਾਏ, ਉਹਦਾ ਮਾਸ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਦੀਵਾਨਾ ਹੋ ਜਾਏ, ਉਹਦੇ ਬੱਚੇ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਸ ਮਕਾਨ ਦੀ ਨੀਂਹ ਜਾਏ, ਜਿਸ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਹੜੀ ਵੀ ਨਹੀਂ, ਉਹ ਫਲ ਵੀ ਨਹੀਂ। ਉਹ ਜਿਸ ਕੌਮ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ। ਸੋ ਇਹ ਗੀਤ ਮੇਰੇ ਬਹੁਤ ਹੀ ਰਿਸਪੈਕਟਡ ਕੁਲਵਿੰਦਰ ਕੁੱਲਾ ਜੀ, ਜੋ ਕਿ ਇਸ ਗੀਤ ਨੂੰ ਅਸੀਂ ਬਹੁਤ ਜਲਦੀ ਰਿਕਾਰਡ ਕਰਾਉਣ ਜਾ ਰਹੇ ਹਾਂ, ਤੁਹਾਡੀ ਨਜ਼ਰ ਕਰ ਰਹੇ ਹਾਂ। ਸੋ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੁਣਨਾ। ਕੀ ਕਿਹਾ? ਉਹ ਦਲਿਤ ਕੌਮ ਨੂੰ, ਦਲਿਤ ਕੌਮ ਨੂੰ। ਤਾੜੀ। ਦਲਿਤ ਕੌਮ ਨੂੰ ਦੇ ਗਏ ਅਣਖ ਦਾ ਖੇੜਾ ਜੀ, ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ। ਦਲਿਤ ਕੌਮ ਨੂੰ, ਉਹ ਦਲਿਤ ਕੌਮ ਨੂੰ, ਉਹ ਦਲਿਤ ਕੌਮ ਨੂੰ ਦੇ ਗਏ ਅਣਖ ਦਾ ਖੇੜਾ ਜੀ, ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ। ਓ ਬਾਬੂ ਮੰਗੂ ਰਾਮ ਬੰਤਾ ਰਾਮ ਖੇੜਾ ਜੀ।
ਜੋ ਬੋਲੇ ਸੋ ਨਿਰਭੈ ਲਾ ਜੈਕਾਰੇ ਨੂੰ, ਜੋ ਬੋਲੇ ਸੋ ਨਿਰਭੈ ਲਾ ਜੈਕਾਰੇ ਨੂੰ, ਏਕੇ ਵਿੱਚ ਪਰੋਇਆ ਪਏ ਖਿਲਾਰੇ ਨੂੰ। ਲਹਿਰ ਲਿਆਂਦੀ ਆਨ ਧਰਮ ਦੀ ਖੇੜਾ ਜੀ, ਬਾਬੂ ਮੰਗੂ ਰਾਮ ਬੰਦਾ ਰਾਮ ਖੇੜਾ ਜੀ। ਦਲਿਤ ਕੌਮ ਨੂੰ ਦੇ ਗਏ ਅਣਖ ਦਾ ਛੇੜਾ ਜੀ, ਬਾਬੂ ਮੰਗੂ ਰਾਮ ਬੰਦਾ ਰਾਮ ਖੇੜਾ ਜੀ। ਖੇੜਾ ਜੀ ਦੀ, ਓ ਖੇੜਾ ਜੀ ਦੀ, ਓ ਖੇੜਾ ਜੀ ਦੀ ਦੇਣ ਬਾਬੂ ਮੰਗੂ ਰਾਮ ਪਿਆਰੇ ਖੇੜਾ। ਦਲਿਤ ਕੌਮ ਨੂੰ ਦੇ ਅਣਖ ਦਾ ਛੇੜਾ ਜੀ, ਬਾਬੂ ਮੰਗੂ ਰਾਮ ਬੰਦਾ ਰਾਮ ਖੇੜਾ ਜੀ। ਵੋਟ ਖੋਹਣ ਦੀ ਹੋਈ ਜਦੋਂ ਤਿਆਰੀ ਸੀ, ਮਨੂਵਾਦ ਦੀ ਚੱਲੀ ਨਾ ਹੁਸ਼ਿਆਰੀ ਸੀ। ਮਨੂਵਾਦ ਦੀ ਚੱਲੀ ਨਾ ਹੁਸ਼ਿਆਰੀ ਸੀ। ਆਇਆ ਬਾਬੂ ਜੀ, ਆਇਆ ਬਾਬੂ ਜੀ, ਆਇਆ ਬਾਬੂ ਜੀ, ਕੋਠੀ ਤੇ ਸਭ ਝੇੜਾ ਜੀ, ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ। ਦਲਿਤ ਕੌਮ ਨੂੰ ਦੇ ਗਏ ਅਣਖ ਦਾ ਛੇੜਾ ਜੀ, ਬਾਬੂ ਮੰਗੂ ਰਾਮ ਬੰਦਾ ਰਾਮ ਖੇੜਾ ਜੀ।
ਆਪਣੀ ਜ਼ਿੰਦਗੀ ਕੌਮ ਦੇ ਲੇਖੇ ਲਾ ਗਏ ਨੇ। ਭੁੱਲਿਆ ਅੱਖਾਂ ਨਾਲ ਸਿਖਾ ਗਏ ਨੇ। ਉਹ ਭੁੱਲਿਆ ਜੀਣਾ ਅੱਖਾਂ ਨਾਲ ਸਿਖਾ ਗਏ ਨੇ। ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੇ ਸਦਕਾ ਤਰਿਆ ਕੌਮ ਦਾ ਬੇੜਾ ਜੀ, ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ। ਗਲਤ ਕੌਮ ਨੂੰ ਦੇ ਗਏ ਅਣਖ ਦਾ ਖੇੜਾ ਜੀ, ਬਾਬੂ ਮੰਗੂ ਰਾਮ ਪਿਆਰੇ, ਓ ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ, ਬਾਬੂ ਮੰਗੂ ਰਾਮ ਪਿਆਰੇ ਖੇੜਾ ਜੀ। ਚੰਗਾ ਲੱਗਿਆ, ਤਾੜੀ ਲਾ ਦਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਅਗਲੀ ਰਚਨਾ ਤੁਹਾਡੀ ਨਜ਼ਰ ਕਰ ਰਹਾ ਹਾਂ ਕਿ ਸੰਤ ਬੰਤਾ ਰਾਮ ਘੇੜਾ ਜੀ ਦਾ ਆਪਾਂ ਜਨਮ ਦਿਨ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੇ ਮੇਰੇ ਨਾਲ ਸਾਥ ਦੇਣਾ। ਮੈਂ ਕਹਿਣਾ, ਖੁਸ਼ੀ ਮਨਾਓ ਸੰਗਤੇ, ਜਨਮ ਦਿਨ ਘੇੜਾ ਸਾਹਿਬ ਦਾ ਆਇਆ। ਸਾਡੇ ਅਮਰੀਕ ਜੱਸਲ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਜਿਨ੍ਹਾਂ ਨੇ ਆਪਣੀ ਬੁਲੰਦ ਆਵਾਜ਼ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਅੱਜ ਖੁਸ਼ੀ ਦੇ ਮੌਕੇ ਤੇ ਆਪਾਂ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਇਕੱਤਰ ਹੋਏ ਹਾਂ। ਸੋ ਇਹ ਰਚਨਾ ਸਾਡੇ ਬਹੁਤ ਹੀ ਰਿਸਪੈਕਟਡ, ਥੋੜਾ ਜਿਹਾ ਵੋਲਿਊਮ ਦੇ ਦਿਓ, ਬਹੁਤ ਅੱਛੀ ਸਾਊਂਡ, ਤਾੜੀ ਲਾ ਦਿਓ ਸਾਊਂਡ ਦੇ ਨਾਂ ਤੇ ਥੋੜੀ। ਸਾਡੇ ਬਹੁਤ ਹੀ ਰਿਸਪੈਕਟਡ ਹੈਲਥ ਵਿਭਾਗ ਦੇ ਵਿੱਚੋਂ ਰਿਟਾਇਰ ਹੋਏ ਨੇ ਸੁਪਰਵਾਈਜ਼ਰ ਹਰਬੰਸ ਕੌਰ ਕੈਂਥ, ਉਹਨਾਂ ਨੇ ਸੰਤ ਬੰਤਾ ਰਾਮ ਘੇੜਾ ਤੇ ਇਸ ਜਨਮ ਦਿਨ ਤੇ ਕੁਝ ਬੋਲ ਲਿਖੇ ਨੇ, ਤੁਹਾਡੀ ਨਜ਼ਰ ਕਰ ਰਹੇ ਹਾਂ। ਸੋ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੁਣੋ। ਸਾਡੇ ਭਾਈ ਸਾਹਿਬ ਹਾਂਜੀ, ਸਾਡੇ ਮਾਸਟਰ ਦੇਸਰਾਜ ਮਾਨ ਜੀ, ਰਖੜਾ ਢਾਹਾ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ। ਜਿਹੜੇ ਕਲਾ ਦੇ ਧਨੀ ਨੇ, ਜਿਨ੍ਹਾਂ ਨੂੰ ਆਪਾਂ ਦੇਖ ਦੇਖ ਕੇ ਸਿੱਖਿਆ। ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸਿਆਹੀ ਹੋਵੇ। ਅਰਸ਼ ਫਰਸ਼ ਭਾਵੇਂ ਬਣ ਜਾਣ ਕਾਗਜ਼, ਬਣ ਜਾਣ ਕਾਗਜ਼। ਉਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ। ਮਾਤ ਲੋਕ ਵਿੱਚ ਜਿੰਨੇ ਦਰਖਤ ਸਾਰੇ, ਮਾਤ ਲੋਕ ਵਿੱਚ ਜਿੰਨੇ ਦਰਖਤ ਸਾਰੇ, ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ, ਕਲਮ ਨਾ ਬੰਤ ਰਾਮ ਜੀ ਦੀ ਸਿਫਤ ਮੁੱਕੇ, ਜੇਕਰ ਸਤਿਗੁਰ ਨੇ ਸਿਫਤ ਕਰਾਈ ਹੋਵੇ। ਮੈਂ ਇੱਕ ਲਾਈਨ ਕਹਿਣੀ ਆ, ਸਾਰੀ ਸੰਗਤ ਨੇ ਬੋਲਣਾ ਨਾਲ, ਉਸ ਤੋਂ ਬਾਅਦ ਮੈਂ ਸਟਾਰਟ ਕਰਨਾ। ਉਹ ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਤੁਹਾਡੀ ਹਾਜ਼ਰੀ ਲੱਗ ਗਈ, ਤੁਹਾਨੂੰ ਆਪਾਂ ਗੀਤ ਸੁਣਾਉਂਦੇ ਆ। ਉਹ ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ। ਖੁਸ਼ੀ ਇਦਾਂ ਨਹੀਂ ਮਨਾਉਣੀ, ਥੋੜਾ ਨੱਚ ਕੇ ਮਨਾਉਣੀ ਹੈ। ਜੇ ਤੁਹਾਨੂੰ ਚਾਅ ਹੈ ਜਨਮ ਦਿਨ ਦਾ, ਥੋੜਾ ਜਿਹਾ ਨੱਚ ਕੇ ਹਾਜ਼ਰੀ ਲਵਾਓ। ਉੱਠੋ ਮੇਰੇ ਵੀਰੋ, ਉੱਠੋ, ਉੱਠੋ। ਉਹ ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਜਨਮ ਦਿਨ ਖੇੜਾ ਸਾਹਿਬ ਦਾ ਆਇਆ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ।
ਧਰਤੀ ਉੱਤੇ ਜਬਰ ਜ਼ੁਲਮ ਦੀ ਅੱਤ ਜਦੋਂ ਸੀ ਹੋਈ, ਅੰਬਰ ਦਾ ਸੀ ਸੀਨਾ ਕੰਬਿਆ, ਧਰਤੀ ਮਾਤਾ ਰੋਈ। ਧਰਤੀ ਮਾਂ ਦਾ ਦੁੱਖੜਾ ਸੁਣ ਕੇ, ਧਰਤੀ ਮਾਂ ਨੇ ਦੁੱਖੜਾ ਆਪਣਾ ਰੱਬ ਦੇ ਤਾਈਂ ਸੁਣਾਇਆ। ਖੁਸ਼ੀ ਮਨਾਓ ਸੰਗ ਤੇ, ਓ ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਬਾਬਾ ਸਾਹਿਬ ਦਾ ਆਇਆ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਭਾਰ ਪਾਪਾਂ ਦਾ ਝੱਲ ਨਾ ਹੋਵੇ, ਸੁਣ ਮੇਰੀ ਅਰਜ਼ੋਈ। ਹੋ ਗਈ ਤੰਗ ਲੁਕਾਈ ਦਾ ਭੇਜ ਫਰਿਸ਼ਤਾ ਕੋਈ। ਹੋ ਗਈ ਤੰਗ ਲੁਕਾਈ ਦਾ ਭੇਜ ਫਰਿਸ਼ਤਾ ਕੋਈ। ਫਿਰ ਦਾਤੇ ਨੇ ਖੇੜਾ ਸਾਹਿਬ ਨੂੰ, ਫਿਰ ਦਾਤੇ ਨੇ ਖੇੜਾ ਸਾਹਿਬ ਨੂੰ ਭੇਜ ਕੇ ਕਰਮ ਕਮਾਇਆ। ਖੁਸ਼ੀ ਮਨਾਓ ਸੰਗ ਤੇ, ਓ ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਓ ਸੱਚੀ ਸੁੱਚੀ ਸੋਚ ਨੂੰ ਸਾਰੇ ਆਪਾਂ ਵੀ ਅਪਣਾਈਏ। ਹਰਬੰਸ ਕੌਰ ਕਹਿੰਦੀ ਹੈ, ਹਰਬੰਸ ਕੌਰ ਕਹਿ ਦਿੰਦੀ, ਚਰਨੀ ਸੀਸ ਨਿਵਾਇਆ। ਖੁਸ਼ੀ ਮਨਾਓ ਸੰਗ ਤੇ, ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਆਇਆ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ।
ਭਾਰ ਪਾਪਾਂ ਦਾ ਝੱਲ ਨਾ ਹੋਵੇ, ਸੁਣ ਮੇਰੀ ਅਰਜ਼ੋਈ। ਹੋ ਗਈ ਤੰਗ ਲੁਕਾਈ ਦਾ ਭੇਦ ਫਰਿਸ਼ਤਾ ਕੋਈ। ਹੋ ਗਈ ਤੰਗ ਲੁਕਾਈ ਦਾ ਭੇਦ ਫਰਿਸ਼ਤਾ ਕੋਈ। ਫਿਰਦਾ ਤੇਰੇ ਖੇੜਾ ਸਾਹਿਬ ਨੂੰ, ਫਿਰਦਾ ਤੇਰੇ ਖੇੜਾ ਸਾਹਿਬ ਨੂੰ, ਭੇਜ ਕੇ ਕਣਕ ਕਮਾਇਆ, ਜਸ਼ਨ ਮਨਾਓ ਸੰਗ ਤੇ। ਜਸ਼ਨ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ। ਜਸ਼ਨ ਮਨਾਓ ਸੰਗ ਤੇ, ਜਨਮ ਦਿਨ, ਜਸ਼ਨ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ। ਉਹ ਧਰਤੀ ਉੱਤੇ ਜਬਰ ਜ਼ੁਲਮ ਦੀ ਅੱਤ ਜਦੋਂ ਸੀ ਹੋਈ। ਕੰਬਦਾ ਸੀ ਸੀਨਾ ਕੰਬਿਆ, ਧਰਤੀ ਮਾਤਾ ਰੋਈ। ਕੰਬਦਾ ਸੀ ਸੀਨਾ ਕੰਬਿਆ, ਧਰਤੀ ਮਾਤਾ ਰੋਈ। ਧਰਤੀ ਮਾਂ ਨੇ ਦੁਖੜਾ ਆਪਣਾ, ਧਰਤੀ ਮਾਂ ਨੇ ਦੁਖੜਾ ਆਪਣਾ, ਰੱਬ ਦੇ ਤਾਈਂ ਕਰਾਇਆ, ਜਸ਼ਨ ਮਨਾਓ ਸੰਗ ਤੇ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ। ਖੁਸ਼ੀ ਮਨਾਓ ਸੰਗ ਤੇ, ਜਨਮ ਦਿਨ ਖੇੜਾ ਸਾਹਿਬ ਦਾ ਆਇਆ। ਗੀਤ ਚੰਗਾ ਲੱਗਿਆ, ਤਾੜੀ ਮਾਰ ਦਿਓ। ਸਾਡੇ ਘਰ ਦੇ ਵਿੱਚ ਰੋਟੀ ਪੱਕਦੀ ਹੁੰਦੀ ਹੈ। ਜਿੱਦਾਂ ਤੁਸੀਂ ਵਿਆਹ ਦੇ ਵਿੱਚ ਨਾ ਨੱਚ ਨੱਚ, ਇਹ ਧਰਤੀ ਦੀ ਧੂੜ ਅੰਬਰ।